ਹਾਲੇਲੂਇਆ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਫਿਰ ਸਮਾਂ ਦਿੱਤਾ ਤਾਂ ਜੋ ਅਸੀਂ ਸਭ ਜਨ ਮਿਲ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਜਿਨ੍ਹਾਂ ਦੇ ਜੀਵਨਾਂ ਵਿੱਚ ਪਰੇਸ਼ਾਨੀਆਂ ਆ, ਜਿਨ੍ਹਾਂ ਦੇ ਜੀਵਨਾਂ ਵਿੱਚ ਰੁਕਾਵਟਾਂ ਆ, ਕਿਉਂਕਿ ਸਾਡਾ ਪਰਮੇਸ਼ਵਰ ਮਹਾਨ ਆ, ਭਲਾ ਆ, ਜੋ ਸਾਨੂੰ ਸਾਰੀਆਂ ਸਮੱਸਿਆ ਤੋਂ ਆਜ਼ਾਦ ਕਰਦਾ, ਹਰ ਇੱਕ ਮੁਸ਼ਕਲ ਔਰ ਆਫਤ ਚੋਂ ਕੱਢਦਾ ਆ। ਤਾਂ ਪੂਰੀ ਅਧੀਨਗੀ ਦੇ ਨਾਲ ਸਾਰੇ ਪ੍ਰਾਰਥਨਾ ਕਰਿਆ ਕਰੋ ਕਿ ਅਸੀਂ ਜਿਨ੍ਹਾਂ ਲਈ ਵੀ ਪ੍ਰਾਰਥਨਾ ਕਰਦੇ, ਪਰਮੇਸ਼ਵਰ ਉਹਨਾਂ ਦੇ ਜੀਵਨਾਂ 'ਚ ਆਪਣੇ ਮੌਜਜ਼ੇ ਕਰੇ ਔਰ ਉਹਨਾਂ ਨੂੰ ਉਹਨਾਂ ਦੇ ਜੀਵਨਾਂ ਵਿੱਚ ਇੱਕ ਵੱਡੀ ਗਵਾਹੀ ਦੇ ਨਾਲ ਖੜਿਆਂ ਕਰੇ। ਅੱਜ ਦਾ ਸਾਡਾ ਵਿਸ਼ਾ ਆ ਉਹ ਭੈਣ ਭਰਾਵਾਂ ਲਈ। ਸਾਨੂੰ ਬਹੁਤ ਕਾਫੀ ਫੋਨ ਆਉਂਦੇ ਆ ਕਿ ਸਿਸਟਰ ਜੀ, ਸਾਡੇ ਲਈ ਪ੍ਰੇਅਰ ਕਰਿਓ, ਮੇਰਾ ਹਸਬੈਂਡ ਸਾਡੇ ਨਾਲ ਨੀਗਾ, ਜਾਂ ਪਤੀ ਦਾ ਫੋਨ ਆਉਂਦਾ ਆ ਕਿ ਮੇਰੀ ਪਤਨੀ ਮੇਰੇ ਨਾਲ ਅੱਛਾ ਵਿਵਹਾਰ ਨਹੀਂ ਕਰਦੀ। ਤਾਂ ਅਸੀਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਕਿ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਜੋੜਿਆ ਆ, ਉਹਨਾਂ ਨੂੰ ਕੋਈ ਅਲੱਗ ਨਹੀਂ ਕਰ ਸਕਦਾ। ਔਰ ਅਸੀਂ ਉਹਨਾਂ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਹਨਾਂ ਨੂੰ ਪਿਆਰ ਮੁਹੱਬਤ ਨਾਲ ਰਹਿਣ ਦੀ ਹਿੰਮਤ ਔਰ ਤਾਕਤ ਬਖਸ਼ੇ, ਕਿਉਂ ਜੋ ਇਹ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ ਆ, ਇਹ ਬਹੁਤ ਹੀ ਇੱਕ ਅਨਮੋਲ ਔਰ ਖਾਸ ਹੁੰਦਾ ਆ। ਜਦੋਂ ਸਾਡੇ ਤੇ ਕੋਈ ਦੁੱਖ ਤਕਲੀਫ ਆਉਂਦਾ ਆ, ਘਰ ਵਿੱਚ ਕੋਈ ਪਰੇਸ਼ਾਨੀ ਆਉਂਦੀ ਆ, ਸਿਰਫ ਇੱਕ ਪਤਨੀ ਆਪਣੇ ਪਤੀ ਨੂੰ ਦੱਸਦੀ ਆ ਜਾਂ ਪਤੀ ਆਪਣਾ ਸਿਰਫ ਆਪਣੀ ਪਤਨੀ ਦੇ ਨਾਲ ਉਹ ਦੁੱਖ ਸ਼ੇਅਰ ਕਰਦਾ ਆ। ਤੇ ਜੇ ਅਸੀਂ ਆਪਸ ਵਿੱਚ ਹੀ ਲੜਦੇ ਝਗੜਦੇ ਰਹੇ ਤਾਂ ਸਾਡੇ ਘਰ ਵਿੱਚ ਜਿੰਨੀਆਂ ਤੰਗੀਆਂ ਤਕਲੀਫਾਂ ਆ, ਅਸੀਂ ਉਹਨਾਂ ਦਾ ਸਾਹਮਣਾ ਕਿੱਦਾਂ ਕਰ ਸਕਾਂਗੇ? ਜਾਂ ਜਿੰਨੇ ਸਾਡੇ ਸਿਰਾਂ ਤੇ ਬੋਝ ਹੁੰਦੇ, ਜਿੰਨੀਆਂ ਸਾਡੀਆਂ ਪਰੇਸ਼ਾਨੀਆਂ ਹੁੰਦੀਆਂ, ਅਸੀਂ ਉਹਨਾਂ ਨਾਲ ਕਿੱਦਾਂ ਲੜ ਸਕਦੇ ਹਾਂ ਜੇ ਅਸੀਂ ਪਤੀ ਪਤਨੀ ਆਪਸ ਵਿੱਚ ਲੜਦੇ ਰਹੇ? ਤੋ ਆਈਏ ਅਸੀਂ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਜਿਨ੍ਹਾਂ ਨੇ ਸਾਨੂੰ ਪ੍ਰਾਰਥਨਾ ਦੇ ਵਿਸ਼ੇ ਦਿੱਤੇ ਆ, ਪਰਮੇਸ਼ਵਰ ਉਹਨਾਂ ਘਰਾਂ ਵਿੱਚ ਸੁੱਖ ਸ਼ਾਂਤੀ ਬਖਸ਼ੇ ਔਰ ਉਹ ਸਾਰੇ ਭੈਣ ਭਰਾ ਆਪਸ ਵਿੱਚ ਪਿਆਰ ਨਾਲ ਰਹਿ ਸਕਣ ਔਰ ਉਹਨਾਂ ਦੇ ਘਰਾਂ ਵਿੱਚ ਇੱਕ ਅੱਛੀ ਖੁਸ਼ੀ ਦੀ ਖਬਰ ਹੋਵੇ ਔਰ ਉਹਨਾਂ ਦੇ ਲਈ ਇੱਕ ਅੱਛਾ ਮਾਹੌਲ ਹੋਵੇ ਔਰ ਉਹਨਾਂ ਲਈ ਇੱਕ ਪਰਮੇਸ਼ਵਰ ਵੱਲੋਂ ਆਸ਼ੀਸ਼ ਹੋਵੇ ਔਰ ਉਹ ਸਾਰੀਆਂ ਬਦਰੂਹਾਂ ਜਿਨ੍ਹਾਂ ਦੇ ਦੁਆਰਾ ਉਹਨਾਂ ਦੇ ਘਰਾਂ ਵਿੱਚ ਲੜਾਈਆਂ ਝਗੜੇ ਪੈਂਦੇ ਕਿਸੇ ਵੀ ਵਜ੍ਹਾ ਦੇ ਦੁਆਰਾ, ਉਹ ਸਾਰੀਆਂ ਗੰਦੀਆਂ ਦੁਸ਼ਟ ਆਤਮਾ ਉਹਨਾਂ ਦੇ ਜੀਵਨਾਂ ਨੂੰ ਛੱਡ ਕੇ ਚਲੀਆਂ ਜਾਣ। ਕਈ ਭੈਣ ਭਰਾਵਾਂ ਦੇ ਇਸੇ ਤੋਂ ਰਿਸ਼ਤੇ ਟੁੱਟ ਜਾਂਦੇ ਆ, ਉਹਨਾਂ ਦੀ ਅਲੱਗ ਗੱਲਬਾਤ ਚੱਲਦੀ ਹੁੰਦੀ ਆ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਪਤਨੀ ਨੇ ਸਾਡੇ ਨਾਲ ਸਾਥ ਦੇਣਾ ਆ, ਅਸੀਂ ਉਹਨੂੰ ਧੋਖਾ ਦੇ ਰਹੇ ਹਾਂ, ਜਾਂ ਉਹ ਪਤਨੀਆਂ ਨੂੰ ਨਹੀਂ ਪਤਾ ਹੁੰਦਾ ਅਸੀਂ ਆਪਣੇ ਪਤੀਆਂ ਦਾ ਸਾਥ ਦੇਣਾ ਆ। ਇਸੇ ਲਈ ਅਸੀਂ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀ ਜਾਏ ਔਰ ਪਤੀ ਪਤਨੀ ਖੁਸ਼ੀ ਨਾਲ ਰਹਿ ਸਕਣ। ਆਈਏ ਅਸੀਂ ਸਭ ਜਨ ਅੱਖਾਂ ਬੰਦ ਕਰਦੇ ਔਰ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਖੁਸ਼ਹਾਲੀ ਨੂੰ ਲੈ ਕੇ ਆਏ।
Hallelujah, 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 hallelujah. ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਯੀਸੂ ਰਾਜਾ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ। ਮੇਰੇ ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ, ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ। ਕਦੂਸ ਮਿਹਰਬਾਨ, ਜਿੰਨੇ ਸਾਡੇ ਨਾਲ ਇਸ ਵਕਤ ਇਸ ਵੀਡੀਓ ਦੇ ਦੁਆਰਾ ਜੁੜੇ ਹੋਏ ਆ, ਪਵਿੱਤਰ ਪਰਮੇਸ਼ਵਰ, ਅਸੀਂ ਸਭ ਜਨ ਮਿਲ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੇ ਹਾਂ। ਯਿਸੂ ਰਾਜਾ, ਜਿਨ੍ਹਾਂ ਘਰਾਂ ਵਿੱਚ ਲੜਾਈਆਂ ਝਗੜੇ ਆ, ਜਿਨ੍ਹਾਂ ਘਰਾਂ ਦੇ ਵਿੱਚ ਵੈਰ ਵਿਰੋਧ ਆ, ਈਰਖਾ ਆ, ਪਤੀ ਪਤਨੀ ਆਪਸ ਵਿੱਚ ਲੜਦੇ ਆ, ਸਾਥ ਹੋ ਕੇ ਨਹੀਂ ਰਹਿ ਸਕਦੇ, ਯਿਸੂ ਰਾਜਾ, ਉਹਨਾਂ ਨੂੰ ਚੰਗੀ ਅਕਲ, ਚੰਗਾ ਬੁੱਧ ਬਖਸ਼ੋ, ਚੰਗਾ ਗਿਆਨ ਔਰ ਸਮਝ ਵਾਲਾ ਆਤਮਾ ਬਖਸ਼ੋ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਇੱਕ ਇੱਕ ਨੂੰ ਪਿਆਰ ਮੁਹੱਬਤ ਨਾਲ ਰਹਿਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਯਿਸੂ ਜੀ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਤੁਹਾਡਾ ਪਵਿੱਤਰ ਆਤਮਾ ਉਹ ਭੈਣ ਭਰਾਵਾਂ ਦੇ ਜੀਵਨਾਂ 'ਚ ਕਾਰਯ ਕਰੇ। ਯਿਸੂ ਰਾਜਾ, ਤੁਹਾਡਾ ਭੈਣ ਭਰਾ ਉਹ ਜੀਵਨਾਂ ਦੇ ਵਿੱਚ ਕਾਰਯ ਕਰੇ। ਤੁਹਾਡਾ ਪਵਿੱਤਰ ਆਤਮਾ ਉਹ ਭੈਣ ਭਰਾਵਾਂ ਦੇ ਜੀਵਨਾਂ 'ਚ ਕਾਰਯ ਕਰੇ, ਜਿਨ੍ਹਾਂ ਘਰਾਂ ਵਿੱਚ ਲੜਾਈ ਝਗੜੇ ਆ। ਯਿਸੂ ਰਾਜਾ, ਜੋ ਬ੍ਰਦਰ ਆਪਣੀਆਂ ਪਤਨੀਆਂ ਨੂੰ ਛੱਡ ਕੇ ਚਲ ਗਏ ਆ, ਯਿਸੂ ਜੀ, ਜੋ ਭੈਣਾਂ ਆਪਣੇ ਪਤੀਆਂ ਨੂੰ ਛੱਡ ਕੇ ਚਲ ਗਈਆਂ, ਯਿਸੂ ਰਾਜਾ, ਉਹਨਾਂ ਦੇ ਜੀਵਨਾਂ 'ਚ ਕਾਰਯ ਕਰੋ। ਕਦੂਸ ਮਿਹਰਬਾਨ, ਇਹਨਾਂ ਨੂੰ ਚੰਗੀ ਅਕਲ, ਚੰਗੀ ਬੁੱਧ ਬਖਸ਼ ਦਿਓ। ਸਾਮਰਥੀਏ ਪਿਤਾ, ਮਿਲ ਜੁਲ ਕੇ ਵਸ ਸਕਣ ਪਿਆਰੇ ਪਰਮੇਸ਼ਰ, ਮਿਲ ਜੁਲ ਕੇ ਰਹਿ ਸਕਣ। ਯਿਸੂ ਰਾਜਾ, ਸਾਰੇ ਆਦਰ, ਸਾਰੀ ਮਹਿਮਾ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਰ ਜੀ। ਕਦੂਸ ਮਿਹਰਬਾਨ, ਇਹਨਾਂ ਨੂੰ ਪਿਆਰੇ ਪਰਮੇਸ਼ਰ ਮੁਹੱਬਤ ਵਾਲਾ, ਪਿਆਰ ਵਾਲਾ ਜੀਵਨ ਬਖਸ਼ ਦਿਓ। ਯਿਸੂ ਰਾਜਾ, ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਸਾਰੀਆਂ ਹੀ ਅੰਧਘੋਰ ਦੀਆਂ ਸ਼ਕਤੀਆਂ ਇਹਨਾਂ ਦੇ ਜੀਵਨਾਂ ਨੂੰ ਛੱਡ ਕੇ ਚਲੀਆਂ ਜਾਣ। ਸਾਰੀਆਂ ਹੀ ਅੰਧਘੋਰ ਦੀਆਂ ਸ਼ਕਤੀਆਂ ਇਹਨਾਂ ਦੇ ਜੀਵਨਾਂ ਨੂੰ ਛੱਡ ਕੇ ਚਲੀਆਂ ਜਾਣ। ਸਾਰੀਆਂ ਹੀ ਅੰਧਘੋਰ ਦੀਆਂ ਸ਼ਕਤੀਆਂ ਇਹਨਾਂ ਦੀਆਂ ਸੋਚਾਂ ਨੂੰ ਛੱਡ ਕੇ ਚਲੀਆਂ ਜਾਣ, ਇਹਨਾਂ ਦੀਆਂ ਵਿਚਾਰਾਂ ਨੂੰ ਛੱਡ ਕੇ ਚਲੇ ਜਾਣ। ਪਿਆਰੇ ਪਰਮੇਸ਼ਵਰ, ਇਹਨਾਂ ਨੂੰ ਇੱਕ ਚੰਗਾ ਔਰ ਚੋਖਾ ਜੀਵਨ ਦੇ ਦਿਓ, ਆਜ਼ਾਦੀ ਵਾਲਾ, ਰਿਹਾਈ ਵਾਲਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਇਹਨਾਂ ਦੇ ਜੀਵਨਾਂ ਵਿੱਚ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ, ਇੱਕ ਇੱਕ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੇ ਆ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਜੋ ਭੈਣ ਭਰਾ ਸਾਨੂੰ ਫੋਨ ਕਰਦੇ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਉਹ ਭੈਣ ਭਰਾ ਮਿਲ ਜੁਲ ਕੇ ਵਸ ਸਕਣ ਪਿਆਰੇ ਪਰਮੇਸ਼ਵਰ। ਉਹ ਭੈਣ ਭਰਾ ਮਿਲ ਜੁਲ ਕੇ ਵਸ ਸਕਣ ਪਿਆਰੇ ਪਰਮੇਸ਼ਵਰ। ਉਹਨਾਂ ਦੇ ਘਰ ਉੱਤੇ ਤੁਹਾਡੀ ਸੱਚੀ ਸ਼ਾਂਤੀ ਉਤਰੇ ਯਿਸੂ ਜੀ। ਉਹਨਾਂ ਦੇ ਘਰ ਉੱਤੇ ਤੁਹਾਡੀ ਸੱਚੀ ਸ਼ਾਂਤੀ ਉਤਰੇ ਯਿਸੂ ਰਾਜਾ। ਤੁਹਾਡੀ ਆਜ਼ਾਦੀ ਉਸ ਘਰ ਵਿੱਚ ਆ ਜਾਏ ਪਿਆਰੇ ਪਰਮੇਸ਼ਵਰ। ਔਰ ਵਿਭਚਾਰ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਉਹਨਾਂ ਦੇ ਘਰਾਂ ਨੂੰ ਛੱਡ ਕੇ ਅਥਾਹ ਕੁੰਡ ਵਿੱਚ ਜਾਂਦੀਆਂ ਰਹਿਣ। ਹਰ ਤਰ੍ਹਾਂ ਦੀਆਂ ਗੰਦੀਆਂ ਦੁਸ਼ਟ ਆਤਮਾ।
ਭਰਮਾਉਣ ਵਾਲੀਆਂ, ਪਤੀ ਪਤਨੀ ਨੂੰ ਭੜਕਾਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਉਹਨਾਂ ਦੇ ਘਰਾਂ ਨੂੰ ਛੱਡ ਕੇ ਜਾਂਦੀਆਂ ਰਹਿਣ ਯਿਸੂ ਜੀ। ਤੁਹਾਡਾ ਆਤਮਾ ਉਸ ਜਗ੍ਹਾ ਤੇ ਕਾਰਯ ਕਰੇ ਸਵਰਗੀ ਪਿਤਾ। ਤੁਹਾਡਾ ਧੰਨਵਾਦ ਹੋ ਮੇਰੇ ਮਾਲਕ, ਤੁਹਾਡਾ ਮੈਂ ਧੰਨਵਾਦ ਕਰਦੀ ਮੇਰੇ ਸਵਰਗੀ ਪਿਤਾ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ, ਤੁਹਾਡਾ ਧੰਨਵਾਦ ਹੋ। ਜ਼ਮੀਨ ਅਸਮਾਨ ਨੂੰ ਬਣਾਉਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਜ਼ਮੀਨ ਅਸਮਾਨ ਨੂੰ ਬਣਾਉਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਯਿਸੂ ਰਾਜਾ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਔਰ ਇਹ ਗੰਦੀਆਂ ਦੁਸ਼ਟ ਆਤਮਾ ਤੋਂ ਆਜ਼ਾਦ ਕਰੇ ਯਿਸੂ ਜੀ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਰ। ਹਰ ਤਰ੍ਹਾਂ ਦੀਆਂ ਵਿਭਚਾਰ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਤੋਂ ਆਜ਼ਾਦ ਕਰੇ ਯਿਸੂ ਰਾਜਾ। ਇਹ ਭੈਣ ਭਰਾਵਾਂ ਦੇ ਲੜਾਈ ਝਗੜੇ ਹਮੇਸ਼ਾ ਲਈ ਜਾਂਦੇ ਰਹਿਣ ਯਿਸੂ ਰਾਜਾ। ਇਹਨਾਂ ਦੇ ਘਰਾਂ ਵਿੱਚੋਂ ਲੜਾਈ ਝਗੜੇ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਜਾਂਦੀਆਂ ਰਹਿਣ ਪਿਆਰੇ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ ਵਿੱਚ ਯੀਸ਼ੂ ਨਾਮ ਦੀ ਆਜ਼ਾਦੀ ਆ ਜਾਏ। ਇਹਨਾਂ ਦੇ ਘਰਾਂ ਵਿੱਚ ਯੀਸ਼ੂ ਨਾਮ ਦੀ ਆਜ਼ਾਦੀ ਆ ਜਾਏ ਪਿਆਰੇ ਪਰਮੇਸ਼ਵਰ ਜੀ। ਇੱਕ ਦੂਸਰੇ ਨੂੰ ਪਿਆਰ ਮੁਹੱਬਤ ਵਾਲਾ ਜੀਵਨ ਦੇ ਦਿਓ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਕਰਦੇ ਹਾਂ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ। ਇਬਰਾਹਿਮ, ਇਸਹਾਕ, ਯਾਕੂਬ ਕੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। Hallelujah, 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 hallelujah. ਅਨੁਗ੍ਰਹਿ ਪਿਤਾ, ਤੁਹਾਡਾ ਸ਼ੁਕਰ ਹੋ। ਅਨੁਗ੍ਰਹਿ ਪਿਤਾ, ਤੁਹਾਡਾ ਸ਼ੁਕਰ ਹੋ। ਅਨੁਗ੍ਰਹਿ ਪਿਤਾ, ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਨਾਲ ਮੈਂ ਉਹ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਯੀਸ਼ੂ ਰਾਜਾ। ਉਹਨਾਂ ਦੇ ਜੀਵਨਾਂ 'ਚ ਕੰਮ ਕਰੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ 'ਚ ਕੰਮ ਕਰੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ ਵਿੱਚ ਕੰਮ ਕਰੋ ਯਿਸੂ ਰਾਜਾ। ਮੈਂ ਉਸ ਸਿਸਟਰ ਲਈ ਪ੍ਰਾਰਥਨਾ ਕਰਦੀ ਜਿਹਦਾ ਪਤੀ ਉਹਨੂੰ ਛੱਡ ਕੇ ਚਲਾ ਗਿਆ ਪਿਆਰੇ ਪਰਮੇਸ਼ਵਰ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਉਸ ਭਰਾ ਦੇ ਜੀਵਨ 'ਚ ਕਾਰਯ ਕਰੇ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ, ਉਹ ਘਰ ਵਾਪਸ ਆਵੇ ਪਿਆਰੇ ਪਰਮੇਸ਼ਵਰ ਔਰ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਰਹਿ ਸਕੇ ਯਿਸੂ ਜੀ। ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਉਸ ਭੈਣ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਯਿਸੂ ਜੀ, ਔਰ ਉਹਨਾਂ ਦਾ ਪੂਰਾ ਪਰਿਵਾਰ ਆਪਣਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਕਰੇ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਉਸ ਪਰਿਵਾਰ ਦੀ ਅਗਵਾਈ ਕਰੇ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਯ ਕਰੇ ਯਿਸੂ ਜੀ। ਤੁਹਾਡਾ ਅਨੁਗ੍ਰਹਿ ਹੋਵੇ ਪਿਆਰੇ ਪਰਮੇਸ਼ਵਰ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ, ਆਮੀਨ।
ਮੈਂ ਸਰਵਸ਼ਕਤੀ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਦੇ ਨਾਮ ਨੂੰ ਮਹਿਮਾ ਦਿੰਦੀ ਹਾਂ। ਤੋ ਮੈਂ ਉਸ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ, ਮੈਂ ਉਹ ਭੈਣ ਭਰਾਵਾਂ ਦਾ ਨਾਮ ਨਹੀਂ ਲੈਣਾ ਚਾਹਾਂਗੀ। ਤੋ ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰੋ ਕਿ ਜਿਨ੍ਹਾਂ ਦੇ ਘਰਾਂ ਵਿੱਚ ਦੁੱਖ ਆ, ਤਕਲੀਫ ਆ, ਸੰਕਟ ਆ ਇਸ ਟਾਈਮ ਹਸਬੈਂਡ ਵਾਈਫ ਦੇ ਵਿੱਚ, ਤੋ ਪਰਮੇਸ਼ਵਰ ਉਹਨਾਂ ਤੇ ਦਇਆ ਕਰੇ, ਰਹਿਮ ਕਰੇ ਔਰ ਉਹ ਬ੍ਰਦਰ ਆਪਣੇ ਘਰ ਵਾਪਸ ਆਵੇ ਔਰ ਆਪਣੇ ਬੱਚਿਆਂ ਦਾ ਔਰ ਆਪਣੀ ਪਤਨੀ ਦਾ ਖਿਆਲ ਰੱਖ ਸਕੇ। ਮੈਂ ਸ਼ੁਕਰ ਕਰਦੀ ਹਾਂ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸਾਨੂੰ ਇਸ ਲਾਇਕ ਬਣਾਇਆ ਕਿ ਅਸੀਂ ਆਪਣੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ। ਤੋ ਸਾਰਿਆਂ ਨੂੰ ਸਲਾਮ, ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਆਮੀਨ।